ਬੜਾ ਲਹੂ ਪੀਤਾ, ਖੜ ਜਾ ਕੇ ਨਾ ਤੂੰ।
ਓਏ ਤੇ
ਹੱਟ। ਆ ਬੱਲੇ ਬੱਲੇ, ਆ ਬੜਾ ਸੋਹਣਾ ਖੇਤ ਸੰਵਾਰਿਆ, ਖਾਲ ਖੂਲਾਂ ਰੜਕ ਕੱਢ ਰੱਖੀ ਹੈ।
ਕਿਹਦੇ ਖਾਲ ਸਵਾਰੀ ਜਾਂਦਾ ਤੂੰ?
ਖਾਲ ਤਾਂ ਕਿਹੜੇ ਆ, ਰੜਕ ਕੱਢ ਰੱਖੀ ਹੈ। ਬੜਾ ਸੋਹਣਾ ਵੇਖ ਫਾਰਮ ਬਣਾਇਆ ਕਿਸੇ ਨੇ। ਹੂੰ, ਖਾਲ ਖੂਲਾਂ ਐ ਪਏ ਆ ਕੌਲੀ ਵਰਗੇ।
ਆਪਦੇ ਖਾਲ ਵੀ ਸਵਾਰ ਲਓ, ਆਪਦੇ ਖਾਲ ਕੰਨੀ ਵੀ ਝਾਕ ਲਓ। ਫੋਨ 'ਚ ਵੀਡੀਓ ਦੇਖ ਕੇ ਰੀਸ ਕਰ ਲਾ। ਆਹ ਵੇਖ ਕੀ ਨਾਸ ਮਾਰਿਆ ਖਾਲ ਦਾ ਸਾਰੇ ਦਾ।
ਤੂੰ ਕੀ ਲੈਣਾ ਹੈ? ਤੂੰ ਵਗ ਜਾ ਵਗ ਜਾ, ਦੁਪਹਿਰੇ ਆ ਜਾਂਦਾ ਸਿਰ ਖਾਣ ਨੂੰ।
ਮੈਂ ਤਾਂ ਵਗ ਹੀ ਜਾਂਦਾ ਪਰਾ, ਮੈਨੂੰ ਤਾਂ ਮੈਂ ਤਾਂ ਤੇਰੇ ਪੈਰ ਲਸੜਦਾ, ਤੈਨੂੰ ਕਹਿ ਦੀ ਗੱਲ ਟੋਕ ਕੇ ਤੈਨੂੰ ਗੁੱਸਾ ਲੱਗਦਾ ਗੱਲ ਦਾ। ਮੈਂ ਤਾਂ ਵਗ ਜਾਂਦਾ ਲੈ, ਤੂੰ ਫੋਨ ਚਲਾ ਲਾ ਹੋਰ ਆਪਦਾ।
ਲੈ ਵੀ ਮਿੱਤਰਾ, ਕੱਢਤਾ ਅੱਜ ਤਾਂ, ਅੱਜ ਤਾਂ ਆ ਕੇ ਟੋਕੂਗਾ ਬੇਲੀ। ਤਿੰਨ ਕਿੱਲੇ ਖਾਲ ਬਣਾਤਾ ਤੇ ਅੱਧਾ ਕਿੱਲਾ ਰਹਿ ਗਿਆ, ਉਹ ਵੀ ਕੱਢ ਦਿਆਂਗੇ।
ਬੱਲੇ ਬੱਲੇ, ਅੱਜ ਤਾਂ ਪਤੰਦਰ ਨੇ ਨੋਹਾਂ ਨਾਲ ਹੀ ਚੁਗਤਾ ਖਾਲ ਤੇ ਭੋਰਾ ਨਹੀਂ ਛੱਡਿਆ। ਕਿਵੇਂ ਸਤਵੀਰ?
ਠੀਕ ਆ।
ਮੈਂ ਤਾਂ ਤੇਰੇ ਕੋਲ ਕੰਮ ਆਇਆ ਯਾਰ ਅੱਜ ਇੱਕ।
ਅੱਛਾ, ਕੀ ਕੰਮ ਸੀ ਵੀ?
ਕੰਮ ਯਾਰ ਜਿਹੜੇ ਹਿਸਾਬ ਨਾਲ ਤੂੰ ਲੱਗਿਆ ਪਿਆਂਗਾ ਕੰਮ ਦਾ ਤੇਰਾ, ਤੂੰ ਮੇਰਾ ਕੰਮ ਤਾਂ ਦੇਂਗਾ ਕਰ ਜਿੱਥੋਂ ਤੱਕ ਮੇਰਾ ਏਰੀਆ।
ਹੂੰ ਹਾਂ ਦੱਸ ਕੀ ਕੰਮ ਹੈ? ਕੋਈ ਨਾ, ਦੱਸ ਦੇ ਦੱਸ ਦੇ ਕੰਮ।
ਜਵਾਬ ਨਾ ਦੇਈਂ ਬਾਈ ਬਣ ਕੇ ਯਾਰ, ਮਿਹਨਤ ਵਾਲੀ ਗੱਲ ਹੀ ਆ।
ਨਾ ਨਾ, ਜਵਾਬ ਥੋੜੀ ਦਿੰਨੇ ਆਪਾਂ ਐਨ ਜਮ।
ਔਖਾ ਬਹੁਤ ਹੋਇਆ ਪਿਆ, ਇੱਕ ਤਾਂ ਨਾ ਸਰਕਾਰ ਨੇ ਸਖਤਾਈ ਕਰ ਰੱਖੀ ਜ਼ਿਆਦੇ।
ਅੱਛਾ, ਕਾਹਦੀ?
ਜਿਹੜੇ ਕੰਮ ਆਏ ਤੇਰੇ ਕੋਲੇ ਮੈਂ,
ਹੂੰ, ਦੱਸ ਕੀ ਕੰਮ ਹੈ, ਹੋਇਆ ਤਾਂ ਕਰਾਂਗੇ।
ਤੂੰ ਜਵਾਬ ਨਾ ਦੇ ਦੀ ਬਾਈ ਬਣ ਕੇ, ਮੈਨੂੰ ਇਹ ਡਰ ਆ ਜਵਾਬ ਦੇ ਤਾਂ ਨਾ ਤੇ ਤੁਰਨਾ ਔਖਾ ਹੋ ਜੂ ਉੱਠ ਕੇ ਇੱਥੋਂ।
ਉਹ ਭਰਾਵਾ ਕੰਮ ਤਾਂ ਦੱਸ ਦੇ, ਕੰਮ ਤਾਂ ਦੱਸ ਦੇ, ਮੇਰੇ ਕੋਲ ਖਾ ਰਹਿੰਦਾ ਅੱਧਾ।
ਖਵਾ ਦੇ ਕਾਰਡ, ਲਵਾ ਦੇ ਯਾਰ ਇੱਕ ਪੂਰਾ
ਉਹ ਸ਼ਾਬਾਸ਼ ਉਹ ਭਰਾਵਾ, ਤੈਨੂੰ ਕਿਹਨੇ ਆਖਿਆ ਕਾਰਡ ਲਾਉਣਾ ਮੈਂ?
ਕਾਰਡ ਦਾ। ਜਿਹੜੇ ਹਿਸਾਬ ਨਾਲ ਖਾਲਾ ਕੱਢੀ ਆ ਨਾ ਐਸ ਰੋਡ, ਮੈਂ ਹਿਸਾਬ ਲਾਇਆ ਵੀ ਖਾਦਾ ਹੋਣਾ ਅੱਜ ਤੇਰੇ ਨਾਲ ਮੈਂ ਲੱਗ ਜੂੰਗਾ, ਕਿੰਨਾ ਕੁ ਦਾ ਮੈਂ ਕਢਵਾ ਦੂੰ, ਕੋਈ ਗੱਲ ਨਹੀਂ।
ਉਹ ਭਰਾਵਾ ਗੱਲ ਸੁਣ ਲੈ ਮੇਰੀ, ਰੋਟੀਆਂ ਪਈਆਂ ਮੇਰੇ ਕੋਲ ਤੱਟੀ ਪੰਚਾ,
ਹਾਂ, ਰੋਟੀ ਤਾਂ ਮੈਂ ਘਰੋਂ ਖਾ ਕੇ ਆਇਆ, ਰੋਟੀਆਂ ਨਾਲ ਨਹੀਂ ਗੱਲ ਬਣਦੀ ਨਾ, ਤਾਂ ਹੀ ਮੈਂ ਤੋੜ ਲੱਗੀ ਪਈ ਯਾਰ। ਮੈਂ ਚੱਲ ਤੇਰਾ ਖਾਲ ਕੰਮ ਕੀਤਾ, ਮੈਨੂੰ ਲੱਗਿਆ ਮੈਂ ਅੱਜ ਨਾ ਖਾਦਾ ਹੋਣਾ ਇਹਨੇ, ਪੁੱਛ ਲਈਏ ਹੈਗਾ ਦਵਾ ਦੇ ਯਾਰ ਦੋ ਕੁ ਚਮਚੇ, ਦੋ ਕਾਰਡ ਲਵਾ ਦੇ, ਮੇਰਾ ਦਿਨ ਲੰਘ ਜੂ ਅੱਜ।
ਚਮਚੇ ਤਾਂ ਪਏ ਵਾਧੂ, ਪਰ ਕਾਰਡ ਕੂੜ ਵਾਲਾ ਕੰਮ ਹੈ ਨਹੀਂ।
ਹਾਂ,
ਮੈਂ ਤੈਨੂੰ ਦੱਸਾਂ, ਰੋਟੀਆਂ ਪਈਆਂ ਦੋ, ਖਾਣੀਆਂ ਤਾਂ ਖਾ ਲਾ, ਮੇਰੇ ਕੋਲ ਅੱਧਾ ਖਾਲਾ ਖਾ ਰਹਿੰਦਾ ਕੱਢਣ ਵਾਲਾ, ਕੱਢ ਲੈ।
ਖਾਲਾ ਤਾਂ ਮੈਂ ਕਢਵਾ ਦੂੰ, ਖਵਾ ਤਾਂ ਸੀ ਮੈਨੂੰ, ਮੈਂ ਵੀ ਤੇਰੇ ਨਾਲ ਲੱਗ ਜੂ, ਵਿਹਲਾ ਹੀ ਆ ਮੈਂ ਇੱਥੋਂ ਤੱਕ।
ਆਈਂ ਲੱਗ ਜਾ, ਮੇਰੇ ਕੋਲੇ ਕਾਰਡ ਧਰੇ ਪਏ ਹੈਗਾ ਹਾਂ ਇੱਥੇ। ਜੇ ਤਾਂ ਤੇਰੀ ਤਾਂ ਉਹ ਗੱਲ ਹੈ ਸਿਆਣਿਆਂ ਦੇ ਆਖਣ ਵਾਂਗੂ ਵੀ ਦਾਤੀ ਦੇ ਹੁੰਦੇ ਆ ਇੱਕ ਪਾਸੇ ਦੰਦੇ ਤੇ ਲੋਕਾਂ ਦੇ ਦੋਨੇ ਪਾਸੇ, ਤੂੰ ਤਾਂ ਉਹਨਾਂ ਚ ਆ ਜਾਂਦਾ ਵੀ ਦੋਹੇ ਪਾਸੇ ਆ।
ਕਿਉਂ ਵੀ? ਹੂੰ ਹੂੰ
ਕੱਲ ਜੇ ਮੈਂ ਪੈ ਗਿਆ ਸੀ ਇੱਥੇ ਮੰਜੇ ਤੇ, ਤਾਂ ਤੂੰ ਆ ਕੇ ਕਹਿਤਾ ਵੀ ਭਰਾਵਾ ਲੱਤ ਤੇ ਲੱਤ ਧਰ ਕੇ ਪਿਆ ਫੋਨ ਦੇਖੀ ਜੰਨਾ,
ਉਹ ਤਾਂ ਮੈਂ ਯਾਰ ਸੋਹਣਾ ਲੱਗਦਾ ਵੀ ਤੂੰ ਫਾਰਮ ਲੋਕਾਂ ਦੇ ਕਹਿੰਦਾ ਫਾਰਮ ਬੜਾ ਸੋਹਣਾ ਬਣਾਇਆ ਹੈਗਾ।
ਤੇ ਫਿਰ ਤਾਂ ਹੀ ਤਾਂ ਅੱਜ ਮੈਂ ਬਣਾਈ ਜੰਨਾ। ਜੇ ਅੱਜ ਮੈਂ ਬਣਾ ਲਿਆ ਤਾਂ ਆ ਕੇ ਕਹਿਤਾ ਮੂੰਹ ਚੱਕ ਕੇ ਕਾਰਡ ਲਾਇਆ, ਲੈ ਗੱਲ ਹੈ ਕੋਈ?
ਹੂੰ ਕਾਰਡ ਤਾਂ ਲਾਇਆ ਐ ਤਾਂ ਚੁਗੀ ਦਾ ਨਹੀਂ ਅੰਦਰ ਖੱਬਲ। ਨਹੀਂ ਯਾਰ, ਮੈਂ ਮੈਂ ਮੰਗਾ ਲੂ, ਮੰਗਾ ਲਿਆ ਮੈਥੋਂ ਵੱਧ ਲੈ ਲਈ ਤੂੰ।
ਉਹ ਤੂੰ ਜਾਣਨਾ ਹੈ ਕਿ ਕਿਵੇਂ ਕਰੇਗਾ?
ਨਹੀਂ ਯਾਰ ਮੰਨ ਜਾ ਬਾਈ ਬਣੇ ਯਾਰ, ਕਿਉਂ ਕਰਦਾ
ਉਹ ਭਰਾਵਾ ਵਗ ਜਾ, ਮੈਂ ਤੈਨੂੰ ਦੱਸਾਂ, ਮੇਰੇ ਕੋਲ ਰਹਿੰਦਾ ਹੈ ਅੱਧਾ ਕਿੱਲਾ ਕੱਢਣ ਵਾਲਾ।
ਆ ਖਾਲ ਤਾਂ ਮੈਂ ਕਢਵਾ ਦੂੰ, ਲਵਾ ਦੇ ਬਾਈ, ਮੈਂ ਦੱਸੀ ਉਹ ਪਿਆ ਕਿੱਥੇ
ਇਹ ਨਹੀਂ ਹਟਦਾ ਭਰਾਵਾ, ਇਹਨੇ ਬੜਾ ਲਹੂ ਪੀਤਾ, ਖੜ ਜਾ ਕੇ ਨਾ ਤੂੰ।
ਉਹ ਤੇ।
ਹੱਟ।